ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਅਤੇ SSP ਸਾਹਿਬ ਮੰਡੀ ਲਾਧੂਕਾ ਵਿਖੇ, ਦਾਣਾ ਮੰਡੀ ਵਿਖੇ ਜਿਹੜੇ ਲੋਕ ਆਪਣੇ ਬਾਰਡਰ ਤੋਂ ਪਸ਼ੂ ਡੰਗਰ ਲੈ ਕੇ ਪਹੁੰਚੇ ਨੇ, ਉਹਨਾਂ ਲਈ ਚਾਰੇ ਅਤੇ ਹੋਰ ਵਿਵਸਥਾਵਾਂ ਚੈੱਕ ਕਰਨ ਲਈ ਪਹੁੰਚੇ ਨੇ। ਉਹਨਾਂ ਦੇ ਨਾਲ ADC ma'am, ADC Vikas sir, SDM, GA sir, ਤਹਿਸੀਲਦਾਰ, ਉਹ ਸਾਰੇ ਅਧਿਕਾਰੀ ਹਾਜ਼ਰ ਹਨ। ਇਹ ਜਾਨਵਰਾਂ ਨੂੰ ਇੱਥੇ ਚਾਰਾ ਵੀ ਮੁਹੱਈਆ ਕਰਵਾਇਆ ਗਿਆ ਹੈ। ਆਹ ਹੋਰ ਟਰਾਲੀ ਚਾਰੇ ਦੀ ਖੜੀ ਹੈ। ਵਿਵਸਥਾ ਤਾਂ ਕਿ ਮੁਹੱਈਆ ਕਰਵਾਇਆ ਜਾ ਸਕੇ ਲੋੜ ਅਨੁਸਾਰ। ਤੇ ਜਿਹੜੇ ਪਰਿਵਾਰ ਇੱਥੇ ਆਏ ਆ ਆਪਣੇ ਜਾਨਵਰ ਲੈ ਕੇ ਖੁੱਲੇ ਥਾਂ ਤੇ, ਇਹ ਫੀਡ ਹੈ ਪਸ਼ੂਆਂ ਦੀ, ਕੈਟਲ ਫੀਡ, ਤੇ ਨਾਲ ਤੂੜੀ ਵਗੈਰਾ, ਹਰਾ ਚਾਰਾ ਵਗੈਰਾ ਵੀ ਮੁਹੱਈਆ ਕਰਵਾਇਆ ਜਾ ਰਿਹਾ। ਰਾਤ ਸਮੇਂ ਵੀ ਡਿਪਟੀ ਕਮਿਸ਼ਨਰ ਤੇ SSP ਸਾਹਿਬ ਆਪ ਰਾਹਤ ਕੈਂਪਾਂ ਦਾ ਜਾਇਜ਼ਾ ਲੈ ਰਹੇ ਹਨ ਅਤੇ ਹਰ ਸਹੂਲਤ ਦੀ ਨਿਗਰਾਨੀ ਕਰ ਰਹੇ ਹਨ ਤਾਂ ਕਿ ਲੋੜਵੰਦ ਲੋਕਾਂ ਤੱਕ ਸਹੂਲਤ ਪਹੁੰਚ ਸਕੇ।
ਕਿੰਨੇ ਕੁ ਪਰਿਵਾਰ ਹੈ ਜਿਹੜੇ ਇੱਥੇ ਆਏ ਆ ਔਰ ਇੱਥੇ ਮਤਲਬ ਦੇਖਣ ਚ ਆ ਰਿਹਾ ਕਾਫੀ ਪਸ਼ੂ ਵੀ ਜਿਹੜੇ ਬੰਨੇ ਹੋਏ ਆ?
ਹਾਂਜੀ, 30 ਤੋਂ 40 ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ ਜੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ। ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ, ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ, ਉਹ ਇਹਨਾਂ ਵਾਸਤੇ ਆਪਣੀ ਦੁਕਾਨਾਂ ਵੀ ਖੋਲ ਰਹੇ ਨੇ।